ਪੰਜਾਬ ਦੇ ਜਾਇਆਂ ਤੇ ਇੰਨਾ ਮਾਣ ਆ, ਪੰਜਾਬ ਦੀਆਂ ਜਾਇਆਂ ਤੇ ਇੰਨਾ ਲੋਕ ਮੈਨੂੰ ਪਿਆਰ ਕਰਦੇ ਨੇ।
ਸਤਿ ਸ੍ਰੀ ਅਕਾਲ।
ਲਾਸਟ ਦੇ ਵਿੱਚ ਮੇਰੀ ਇਹੀ ਬੇਨਤੀ ਆ ਵੀ ਜਿਹੜੇ ਤੁਹਾਡੇ ਆਗੂ ਸਰਮੋਰ ਆ, ਵੀਰ ਆ, ਬੀਬੀਆਂ, ਉਹਨਾਂ ਤੇ ਯਕੀਨ ਬਣਾ ਕੇ ਰੱਖਿਆ ਜੇ, ਕਿਉਂਕਿ ਇਹ ਇੰਡਸਟਰੀ ਵਾਲੇ ਇਸ ਤਰ੍ਹਾਂ ਦੇ ਲੋਕ ਆ, ਫੁੱਟ ਪਾਓ ਤੇ ਰਾਜ ਕਰੋ ਦੀ ਨੀਤੀ ਜਿਹੜੀ ਅੰਗਰੇਜ਼ਾਂ ਵਾਲੀ ਆ, ਉਹਨਾਂ ਨੇ ਇਹਨਾਂ ਨੇ ਪਹਿਲ ਕਦਮੀ ਦਿੱਤੀ ਆ। ਇਹਨਾਂ ਨੇ ਤੁਹਾਡੇ 'ਚ ਫੁੱਟ ਵੀ ਪਾਉਣੀ ਆ, ਰਾਜ ਕਰਨ ਦੀ ਕੋਸ਼ਿਸ਼ ਵੀ ਕਰਨੀ ਆ, ਤੁਹਾਡੀ ਯੋਗਤਾ ਅਕੋਰਡਿੰਗ ਤੁਹਾਨੂੰ ਖਰੀਦਣ ਦੀ ਕੋਸ਼ਿਸ਼ ਵੀ ਕਰਨੀ ਆ। ਪਰ ਭਰਾਵੋ, ਜਗਦੀਆਂ ਜ਼ਮੀਰਾਂ ਵਾਲੇ ਲੋਕ ਅਮਰ ਹੁੰਦੇ ਨੇ, ਮਰੀਆਂ ਹੋਈਆਂ ਜ਼ਮੀਰਾਂ ਵਾਲਿਆਂ ਦੀਆਂ ਮੜ੍ਹੀਆਂ ਦੇ ਉੱਤੇ ਕੋਈ ਦੀਵਾ ਜਗਾਉਣ ਨਹੀਂ ਜਾਂਦਾ। ਇਹ ਗੱਲ ਨੂੰ ਮੇਰੀ ਨੂੰ ਯਾਦ ਰੱਖਿਆ ਜੇ। ਹੁਣ ਆਪਾਂ ਦੋ ਨਾਅਰੇ ਲਾਵਾਂਗੇ ਤੇ ਨਾਅਰਿਆਂ ਦਾ ਜਿਹੜਾ ਹੁੰਗਾਰਾ ਪੂਰਾ ਬੁਲੰਦ ਆਵਾਜ਼ ਚ ਦਿਆ ਜੇ। ਕਾਰਪੋਰੇਟ ਘਰਾਣੇ, ਕਾਰਪੋਰੇਟ ਘਰਾਣੇ, ਸਾਡੇ ਹੱਕ, ਸਾਡੇ ਹੱਕ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।